ਦੀ ਜ਼ਮੀਨ ਦੇ ਕਰਕੇ ਨਾ ਹੀ ਹੋ ਦਾਂਗੇ ਸਰਬ ਦੀ ਸਭ ਦੀ ਜ਼ਮੀਨ ਦੀ ਕਰਕੇ ਨਾ ਹੀ ਹੋ ਦਾਂਗੇ ਬੰਦ ਸਰਕਾਰਾਂ ਦਾ ਤੇਰਾ ਹੀ ਕਰਕਾ ਕੋਈ ਤੁਹਾਡੀ ਸਰਕਾਰਾਂ ਦਾ ਤੇਰਾ ਹੀ ਕਰਕਾ ਸਰਬ ਦੀ ਸਭ ਦੀ ਜ਼ਮੀਨ ਦੀ ਕਰਕੇ ਨਾ ਹੀ ਹੋ ਦਾਂਗੇ شر کی زمین دی زمین کرکی نئی ہون دیاں گے کسان دی زمین دی کرکی نئی ہون دیاں گے کسان دی زمین دی کرکی نہیں ہون دیاں گے سلطنت دی چھوٹی رے اک کھنا بابا سرکار دا ਮੇਰੀ ਕੁਰਕੀ ਨਾ ਹੋ ਜਾਗੇ ਸਰਬ ਦੀ ਸਰਬ ਦੀ ਜਵਾਨੀ ਕੁਰਕੀ ਨਾ ਹੋ ਜਾਗੇ ਬੰਦਰ ਸਰਕਾਰਾਂ سبزی سبزی زمین کی کورکی نہیں ہو جا گے کسان کی زمین کرکی کورکی نہیں ہو جا گے کسانوں کی زمین کی کورکی نہیں ہو جا گے سٹر موتی شوٹی راخنا بھاجپا سرکار بڑا ہی کرکا ਸਾਨੂੰ ਕੁੱਟ ਕੇ ਸਾਡੇ ਤੇ लाठी ਚਾਰਜ ਕਰਕੇ ਤੇ ਸਾਨੂੰ ਗ੍ਰਿਫਤਾਰ ਕਰ ਲੈਣ ਕਿਉਂਕਿ ਸਾਨੂੰ ਪਤਾ ਇਹ ਨਾ ਜੇਹਨ ਪੀਣੇਗੀ ਅਹੀਂ ਇਹ ਨਾ ਸਰਕਾਰਾਂ ਦੇ ਨਾਲ ਬੜਾ ਮੰਨਦੇ ਰਹੇ ਬੜੇ ਪੰਗੇ ਲੈਂਦੇ ਰਹਿੰਦੇ ਆ ਕਿਉਂਕਿ ਉਹਨਾਂ ਦਾ ਸਾਬਤ ਹੀ ਨਹੀਂ ਜਿੱਤਿਆ ਵਾ ਸੰਘਰਸ਼ ਕਮਿਟੀ ਪੰਜਾਬ ਜਿਹੜੇ ਨਾਂ ਨਾਲ ਸਾਡੇ ਨਗਰ ਦੀ ਗਰਿਆਂ ਜਿਹੇ ਬੰਦੀ ਦੇ ਵੀ ਆਗੋ ਆਏ ਆ ਉਹਦੇ ਨਾਰ ਕਾਲੀ ਪਾਰਟੀ ਕਾਂਗਰਸ ਪਾਰਟੀ ਦੇ ਆਦੇਦਾਰ ਆਮ ਪਾਰਟੀ ਦੇ ਉਦੇਦਾਰ ਇਸ ਚਲਾ ਚਾਏ ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਨਤਨ ਜਿਹੜੇ ਦਾ ਉਮੀਦਵਾਰ ਪ੍ਰਧਾਨ ਵਿਆਲ ਸਿੰਘ ਮੀਆਂਵਿੰਦ ਅੱਜ ਦਾ ਜਿਹੜਾ ਧਰਨਾ ਲਾਇਆ ਗਿਆ ਕੀ ਮਾਮਲਾ ਹੈ ਸਾਰਾ ਇਹ ਇਹ ਜਿਹੜਾ ਅੱਜ ਧਰਨਾ ਲਾਇਆ ਵਾ ਅੱਜ ਤੋਂ 1 ਮਹੀਨਾ ਪਹਿਲਾਂ 23 ਅਪ੍ਰੈਲ ਨੂੰ ਉਤਰਾਖੰਡ ਦੇ ਪੁਲਿਸ ਆਏ ਇੱਥੇ ਢੋਲ ਵਜਾ ਕੇ ਗਏ ਪੇ ਸਰਬਜੀਤ ਸੱਬੇ ਦੀ ਜ਼ਮੀਨ ਦੀ কুরਕੀ ਕਰਨੀ ਆ ਸਾਡੇ ਪਿੰਡ ਮੀਆਵੈਂਡ ਵੀ ਢੋਲ ਵਜਾਏਗਾ ਪੇ 23 ਤਰੀਕ ਨੂੰ কুরਕੀ ਕਰਾਂਗੇ কুরਕੀ ਨੂੰ ਰੋਕਣ ਵਾਸਤੇ ਇੱਥੇ ਬੈਠੇ ਆ ਕਿਉਂਕਿ ਸਾਜੇ ਨਾਲ কুরਕੀ ਕਰਨੀ ਆ ਲਖੀਨਪੁਰ ਖੀਰੀਜਾ ਜਿਹੜਾ ਅਜੇ ਮਿਸਰ ਦੇ ਮੁੰਡੇ ਨੇ ਸਾਡੇ ਦੇ ਥਾਰ ਗੱਡੀ ਚੜਾ ਕੇ ਸਾਡੇ ਕਿਸਾਨ ਸ਼ਹੀਦ ਕੀਤੇਗੇ ਟੈਕਨੋਰੀ ਬਾਰਡਰ ਤੇ ਸਾਡਾ ਸੁਭ ਕਰਮਾ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਸੀ ਉਹਨਾਂ ਦੇ ਦੋਸ਼ੀਆਂ ਦੀ ਕੀ ਕੁਰਕੀ ਹੋ ਗਈ ਆ ਉਹ ਤੇ ਅਜੇ ਤਾਈਂ ਗ੍ਰਿਫਤਾਰ ਨਹੀਂ ਹੋਏ ਅਸੀਂ ਆਂਦੇ ਸਰਬਜੀ ਸਭਾ ਜੇ ਕਿ ਸਾਡਾ ਨੇ ਕਤਲ ਕੀਤਾ ਵਾ ਉਹਨੂੰ ਫੜ ਲਓ ਜਿੱਥੋਂ ਫੜਿਆ ਜਾਂਦਾ ਵਾ ਅਸੀਂ ਆਂਦੇ ਅਮਰੀਕਾ ਚਲੇ ਗਿਆ ਕੈਨੇਡਾ ਚਲੇ ਗਿਆ ਜੇ ਸਾਡੇ ਪਿੰਡ ਵਿੱਚ ਹੈਗਾ ਸਾਡੇ ਪੰਜਾਬ ਚ ਹੈਗਾ ਗ੍ਰਿਫਤਾਰ ਕਰ ਲਓ ਪਰ ਆਹ ਹੱਲ ਨਹੀਂਗਾ ਵੀ ਉਹਦੀ ਕੁਰਕੀ ਕਰਕੇ ਤੇ ਗ੍ਰਿਫਤਾਰ ਕਰੋ ਕੁਰਕੀ ਕਿਸੇ ਵੀ ਹਾਲਤ ਵਿੱਚ ਨਹੀਂ ਹੋਣ ਦਵਾਂਗੇ ਬਿਲਕੁਲ ਵਿਰੋਧ ਕਰਾਂਗੇ ਸ਼ਾਂਤਮਈ ਵਿਰੋਧ ਕਰਾਂਗੇ ਕੁਰਕੀ ਨਹੀਂ ਹੁੰਦਾਂਗੇ ਉਹ ਜੀ ਵੇਖੋ ਇਹ ਉਹਦੇ ਬਾਰੇ ਆਪਾਂ ਨੇ ਕੋਈ ਕਹਿ ਸਕਦੇ ਉਹ ਕਤਲ ਜਿਹੜਾ ਕੀਤਾ ਸਰਬਜੀ ਸੱਬੇ ਦੀ ਕੋਈ ਉਹਨਾ ਨਿੱਜੀ ਰੈਸ਼ਿੰਗ ਨਹੀਂ ਹੋ ਸਕਦਾ ਕਿਦੇ ਉਹਨੇ ਵੀ ਕਦੇ ਮਾੜੇ ਕੰਮ ਕੀਤੇ ਹੋਣਾ ਤੇ ਉਹਦੀ ਅਣਖ ਜਾਗ ਪਈ ਤੇ ਉਹਨੇ ਕਤਲ ਕਰ ਦਿੱਤਾ ਵੀ ਪ੍ਰਸ਼ਾਸਨ ਇਹੋ ਚ ਤਾਂ ਨਹੀਂ ਆ ਸਰਬਜੀਤ ਸਭਾ ਜਿੱਥੇ ਫੜਿਆ ਜਾਂਦਾ ਫੜ ਲੋ ਪਰ ਉਹਤੇ ਕਾਨੂੰਨੀ ਕਾਰਵਾਈ ਕਰੋ ਉਹਨੂੰ ਫੜ ਕੇ ਜੇਲ੍ਹ ਚ ਪੇ ਕਰੋ ਜੋ ਜੇਲ੍ਹ ਸਜ਼ਾ ਦਿੰਦੀ ਆ ਉਹ ਦਾਲਤ ਸਜ਼ਾ ਦੇ ਨਾ ਅਗੇ ਉਹਦਾ ਮੁਕਾਬਲਾ ਬਣਾਇਆ ਜਾਵੇ ਮੈਂ ਸੁਨਮ ਸਿੰਘ ਕੋਟਕੀਪੁਰ ਕੋਈ ਮਾਮਲਾ ਸਾਰਾ ਜਾਂਦਾ ਜ਼ਮੀਨ ਦੇ ਵੀ ਧਰਨਾ ਦਿੱਤਾ ਜਾ ਇਹ ਮਾਮਲਾ ਵੀ ਇੱਥੇ ਮੀਂਹ ਮਿੰਡ ਦਾ ਸਭਜੀਤ ਸਿੰਘ ਸਭਾ ਵਾ ਉਹਨੇ ਉਤਰਾ ਖਾਨ ਦੇ ਕੋਈ ਸਾਹ ਨਹੀਂ ਗੁਰਦੁਆਰੇ ਨਾਨਕ ਮੱਤੇ ਇਹ ਕਿੱਥੇ ਉਹਨੂੰ ਗੋਲੀ ਮਾਰ ਕੇ ਮਾਰਦਾ ਹੈ ਤੇ ਉਹਦੇ ਸਬੰਧ ਵਿੱਚ ਇੱਥੇ ਕੋਈ ਉਤਰਾਖੰਡ ਦੀ ਪੁਲਿਸ ਆਈ ਆ ਤੇ ਉਹਨਾਂ ਨੇ ਮੁੜ ਕੇ ਜੇ ਪੈਰਿਸ ਵੀਕਲ 'ਚ ਬੋਲਿਆ ਢੋਲ ਵਜਾਇਆ ਤੇ ਅਸੀਂ 23 ਮਈ ਨੂੰ ਇਹਦੀ ਜ਼ਮੀਨ ਦੀ কুরਕੀ ਕਰਾਂਗੇ ਤੇ ਅਸੀਂ ਕਿਸਾਨ ਮਜ਼ਦੂਰ ਜਿਸ ਕਮੇਟੀ ਤੋਂ ਆਨੇ ਆ ਵੀ ਅਸੀਂ ਜ਼ਮੀਨ ਦੀ কুরਕੀ ਨਹੀਂ ਕਰ ਦੇਣੀ ਸਰਪੰਚ ਜੀ ਸੇ ਸੱਭਾ ਜਿੱਥੇ ਮਿਲਦਾ ਉਹਨੂੰ ਫੜ ਲਓ ਉਹਨੂੰ ਗੋਲੀ ਮਾਰ ਦਿਓ ਉੱਤੇ ਕੇਸ ਚਲਾਓ ਵੱਡੀ ਸਜ਼ਾ ਜੋ ਵੱਡ ਸਜ਼ਾ ਵੜਦੀ ਉਹਨੂੰ ਦਿਓ ਪਰ ਅਸੀਂ ਜ਼ਮੀਨ ਦੀ কুরਕੀ ਵਾਲੇ ਬਣੇ ਸਰਕਾਰ ਨੂੰ ਜਿਹੜਾ ਉਹ ਨਹੀਂ ਹੋਣ ਦੇਵਾਂਗੇ ਕਿਸਾਨਾਂ ਦੇ ਮੂਰੀ ਜਿਹੜੀ ਕਹਿੰਦਾ ਉਹ قاتਲ ਜਿਹੜਾ ਅਜੇ ਗ੍ਰਿਫਤਾਰ ਨਹੀਂ ਹੋਇਆ ਉਹਨਾਂ ਬਾਰੇ ਕੀ ਕਰਾਂ ਜਾਈਏ ਦੇਖੋ ਜੀ 2021 ਵਿੱਚ ਇਹਨਾਂ ਨੇ ਕੀਤਾ ਵੀ ਜਿਹੜੇ ਕਿਸਾਨ ਲਖੀਨਪੁਰ ਕੀ ਵਿੱਚ ਗੱਡੀਆਂ ਚੜਾ ਕੇ ਤਿੰਨ ਗੱਡੀਆਂ ਲਗਾਤਾਰ ਚੜਾ ਕਿਸਾਨ ਥੱਲੇ ਦੇ ਕੇ ਮਾਰਦੇ ਇੱਕ ਵਿਚਾਰਾ ਪੱਤਰਕਾਰ ਸ਼ਹੀਦ ਕਰ ਦਿੱਤਾ ਅਸੀਂ ਆਨੇ ਵੀ ਜੇ ਉਹਨਾਂ ਦੇ ਅਜੇ ਤੱਕ ਜਿਹੜਾ ਅਜੇ ਮਿਸ਼ਰਾ ਟੈਣੀ ਬਾਹਰ ਫਿਰਦਾ ਇਹਨਾਂ ਦੇ ਕੈਬਨਿਟ ਦਾ ਮੰਤਰੀ ਆ ਉਹਦਾ ਮੁੰਡਾ ਅਜੇ ਤੱਕ ਫੜ ਨਹੀਂ ਫੜਿਆ ਗਿਆ ਤੇ ਇੱਕ ਕਿਸਾਨ ਨੇ ਜੇ ਸਾਥ ਮਾਰਤਾ ਉਥੇ ਕੋਈ ਮਾੜੇ ਕਰਮ ਕਰਦਾ ਸੀਗਾ ਉਹਦੀ ਜ਼ਮੀਨ ਦੀ কুরਕੀ ਇਹਦੀ ਪਹਿਲਾਂ ਕਿਉਂ ਪਹਿਲਾਂ ਉਹਦੀ কুরਕੀ ਕਰ ਗਿਆ ਉਹਨਾਂ ਅਜੇ ਮਸ਼ਹਰਾ ਦਾਣੀ ਦੀ ਜ਼ਮੀਨ ਦੀ কুরਕੀ ਕਰਨ ਉਦੋਂ ਬਾਅਦ ਆ ਕੇ ਜਿਹੜੀ ਆ ਸ਼ਿਪਾ ਦੀ ਬਾੜੀ ਦੀ কুরਕੀ ਕਰਨ ਜੇਕਰ ਅੱਜ ਉਤਰਾਖੰਡ ਦੀ ਪੁਲਿਸ ਆਣ ਕੇ ਇੱਥੇ ਕਿਸੇ ਦਾ ਵੀ ਵਿਰੋਧ ਕੀਤਾ ਜਾਊਗਾ ਜੀ ਬਿਲਕੁਲ ਜੀ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ ਸ਼ਾਨਵੀਰ ਉਹਨਾਂ ਦਾ ਵਿਰੋਧ ਕਰਾਂਗੇ ਉਹਨਾਂ ਦਾ ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਜ਼ਮੀਨ ਦੀ কুরਕੀ ਨਹੀਂ ਕਰਨੀ ਜਿੱਥੇ ਉਹਨੂੰ ਮਿਲਦਾ ਉਹਨੂੰ ਫੜ ਲਓ ਜੋ ਕਰਨਾ ਜੋ ਕਰੋ কুরਕੀ ਜ਼ਮੀਨ ਦੀ ਨਹੀਂ ਕਰ ਦੇਣੀ ਪ੍ਰਸ਼ਾਸਨ ਨੂੰ ਚੇਤਾਵਨੀ ਤੁਹਾਡੇ ਨੂੰ ਪ੍ਰਸ਼ਾਸਨ ਨੂੰ ਚੇਤਾਵਨੀ ਇਹ ਆ ਵੀ ਕਿਸੇ ਵੀ ਕਿਸਾਨ ਦੀ ਚਾਹੇ ਉਹ ਕਰਜ਼ੇਦਾਰ ਹੋਵੇ ਜਾਂ ਇਸੇ ਤਰ੍ਹਾਂ ਕੋਈ ਹੋਰ ਕੋ ਕਾਰਨ ਹੋਵੇ ਜ਼ਮੀਨ ਦੀ ਪੈੜੀ ਦੀ ਕੁਰਕੀ ਨਹੀਂ ਕਰ ਦਵਾਂਗੇ ਜੇ ਸਾਡੇ ਖਦੋਰੀ ਬਾਡਰ ਤੇ 22 ਸਾਲ ਦਾ ਨੌਜਵਾਨ ਸਿਰ ਵਿੱਚ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਉਹ ਜਿਹੜਾ ਕਾਤਲ ਹੈ ਉਹਨੂੰ ਅਜਿਹਾ ਕਾਤਲ ਫੜ ਲਿਆ ਉਹਦੀ ਜ਼ਮੀਨ ਦੀ ਕੁਰਕੀ ਹੋ ਗਈ ਸਾਡੇ ਗੁਰੂ ਗੋਬਿੰਦ ਸਿੰਘ ਸਾਹਿਬ ਗਲੀਆਂ ਵਿੱਚ ਰੋਲੇ ਗਏ ਕੀ ਉਹ ਕਾਤਲ ਫੜੇਗਾ ਕਾਤਲ ਸ਼ਰੇਆਮ ਫਿਰਦੇ ਆ ਕਿਸੇ ਨੂੰ ਕੋਈ ਸਜ਼ਾ ਨਹੀਂ ਤੇ ਬੇਸਰਮੀ ਸਭਾ ਦੀ ਪੈੜੀ ਕੁਰਕੀ ਕਿਉਂ